ਰੱਖਾਂ ਸੰਸਾਰ ਜਾਂ ਰੱਬ ਨਾ ਨਿਭਾਵਾਂ ਮੈਂ, ਤੂੰ ਹੀ ਦੱਸੀਂ ਰੱਬਾ ਕਿੱਧਰ ਨੂੰ ਜਾਵਾਂ ਮੈਂ। ਜਾਨਾ ਸੰਸਾਰ ਨੂੰ ਤੇ ਰੰਗਲਾ ਬਾਜ਼ਾਰ ਹੈ, ਸੋਹਣੇ ਇੱਥੇ ਲੋਕ ਤੇ ਲੈਣ ਦੇਣ ਦਾ ਵਪਾਰ ਹੈ। ਲੜ ਪੈਂਦੇ ਲੋਕ ਆ ਤੇਰੀ ਏ ਆ ਮੇਰੀ ਏ, ਨਾ ਤੇਰੀ ਏ ਨਾ ਮੇਰੀ ਏ, ਟਿੰਡ 'ਚ ਪਾਇਆ ਕਾਨਾ। ਸਗੀ ਮਾਸੀ ਦੀ ਧੀ ਤੇ ਗਰਕਿਆ ਜਮਾਨਾ ਹੈ। ਗਰਕਿਆ ਇਹ ਤਾਂ ਹਵਾ ਪੱਛਮ ਦੀ ਆਈ ਐ, ਜਾਣਾ ਸੀ ਕੈਨੇਡਾ ਭੈਣ ਭਰਾ ਨਾ ਵਿਆਹੀ ਐ। ਵੇਖਿਆ ਸਿਆਣੇ ਮੱਤ ਦੇਣ ਪਰਿਵਾਰ ਨੂੰ, ਉਹ ਸੱਤ ਘਰ ਡੈਣ ਛੱਡੇ ਅੱਗ ਲੱਗੇ ਸੰਸਾਰ ਨੂੰ। ਉੱਠਿਆ ਇੱਕ ਬਾਪੂ ਉਹਦਾ ਧੌਲਾ ਜਿਹਾ ਦਾੜ੍ਹਾ ਐ, ਮੱਥੇ ਤੇ ਤਿਊੜੀ ਤੇ ਗੁੱਸਾ ਕਰੇ ਬਾਹਲਾ, ਕਹਿੰਦਾ ਛੇਤੀ ਕਰੋ ਠੇਠਰੋ ਕੰਧ ਮੋਹ ਵਾਲੀ ਤੋੜ ਦੋ, ਬਣੂ ਜੱਗ ਦਾ ਤਮਾਸ਼ਾ ਤੇ ਨੇਰੇ ਨੇਰੇ ਤੋਰ ਦੋ। ਇੱਕੇ ਘਰ ਦਾਦਾ ਤੇ ਨਾਨ, ਇੱਕੇ ਘਰ ਦਾਦੀ ਤੇ ਨਾਨਾ ਇੱਕੇ ਘਰ ਬਣੇਗਾ। ਗਰਕਿਆ ਜਮਾਨਾ ਸੋਨੇ ਰੱਬ ਵੀ ਕੀ ਕਰੇਗਾ। ਹੁਣ ਜਦੋਂ ਆਪ ਹੀ ਮੁਲਕ ਗਰਕ ਜਾਵੇ ਉਦੋਂ ਪਰਮਾਤਮਾ ਕੀ ਕਰੇਗਾ।